ਹਾਂਜੀ, ਇਹ ਸਾਡਾ Dream and Beauty Charitable Trust ਹੈ ਦੋਰਾਹਾ, ਤੇ ਇੱਥੇ ਅਸੀਂ ਕਾਫੀ ਕੁਝ ਚੈਰੀਟੇਬਲ ਪ੍ਰੋਜੈਕਟਸ ਨੇ ਜਿਹੜੇ ਕਰਦੇ ਨੇ। ਉਹਨਾਂ ਚੋਂ ਇੱਕ ਹੈਗਾ ਜਿਹੜਾ ਕਿ ਅਸੀਂ ਗਰੀਬ ਲੋਕਾਂ 'ਚ ਖਾਣਾ ਵੰਡ ਰਹੇ ਨੇ, ਸਲਮਸ 'ਚ ਨੇ, ਸਕੂਲਸ ਹੈ, ਇੰਸਟੀਟਿਊਸ਼ਨਸ ਹੈ। ਇੱਕ ਦਿਨ 'ਚ ਲਗਭਗ ਸਾਢੇ ਛੇ ਤੋਂ ਸੱਤ ਹਜ਼ਾਰ ਮੀਲਸ ਪਰ ਡੇ ਅਸੀਂ ਦੇਈਦੀਆਂ ਨੇ। ਇਹ ਤੋਂ ਇਲਾਵਾ ਸਾਡੇ ਕੋਲ ਅ, ਇੱਕ ਹੈਵਨਲੀ ਐਂਜਲਸ ਹੈ, ਬੱਚਿਆਂ ਦਾ ਆਸ਼ਰਮ ਹੈ, ਉੱਥੇ ਵੀ ਲਗਭਗ ਪੈਂਹਠ ਬੱਚੇ ਰਹਿ ਰਹੇ ਨੇ। ਸਾਡੇ ਲਗਭਗ ਚਾਰ ਸੌ ਵੀਹ ਸੀਨੀਅਰ ਰੈਜ਼ੀਡੈਂਟਸ ਨੇ ਜਿਹੜੇ ਸਾਡੇ ਕੋਲ ਅੰਦਰ ਰਹਿੰਦੇ ਨੇ। ਤੇ ਇਹ ਤੋਂ ਇਲਾਵਾ ਇੱਕ ਮਾਰਗਦਰਸ਼ਨ ਹੈ ਜਿੱਥੇ ਕਿ ਅਸੀਂ ਬੱਚਿਆਂ ਨੂੰ ਸਕਿਲਡ ਟ੍ਰੇਨਿੰਗ ਦੇਈਦੀ ਹੈ। ਐਂਡ ਇੱਕ ਸਾਡੇ ਕੋਲ ਡਾਕਟਰਸ ਵੀ ਅਸੀਂ ਰੱਖੇ ਹੋਏ ਨੇ, ਐਂਬੂਲੈਂਸਿਸ ਹੈ ਜਿਹੜੇ ਸਲਮ ਏਰੀਆ ਜਾ ਕੇ ਜ਼ਰੂਰਤਮੰਦ ਲੋਕਾਂ ਨੂੰ ਮੈਡੀਕਲ ਫੈਸਿਲਿਟੀਜ਼ ਤੇ ਉਹਨਾਂ ਨੂੰ ਦਵਾਈਆਂ ਜਾ ਕੇ ਡਿਸਟ੍ਰੀਬਿਊਟ ਕਰਦੇ ਨੇ। ਅੱਜ ਅਸੀਂ ਇੱਥੇ ਆਏ ਹਾਂ ਸਿਵਲ ਹਸਪੀਟਲ ਸਮਰਾਲਾ, ਜਿੱਥੇ ਕਿ ਇਹ ਸਾਡਾ ਇੱਕ ਨਵਾਂ ਪ੍ਰੋਜੈਕਟ ਹੁਣ ਸ਼ੁਰੂ ਕੀਤਾ ਹੈ ਅਸੀਂ। ਤੇ ਇੱਥੇ ਵੀ ਅਸੀਂ ਜੋ ਪੇਸ਼ੈਂਟਸ ਐਡਮਿਟਿਡ ਨੇ ਉਹਨਾਂ ਦੇ ਡਿਪੈਂਡੈਂਟਸ ਨੂੰ ਖਾਣਾ ਤੇ ਨਾਲ ਦੀ ਨਾਲ ਅਗਰ ਕੋਈ ਪੇਸ਼ੈਂਟਸ ਵੀ ਉਹਨਾਂ ਦੀ ਡਾਈਟ ਦੇ ਅੰਦਰ ਅਗਰ ਆਉਂਦਾ ਹੈ ਤੇ ਉਹ ਖਾਣਾ ਅਸੀਂ ਇਹਨਾਂ ਨੂੰ ਡਿਸਟ੍ਰੀਬਿਊਟ ਕਰਾਂਗੇ। ਅੱਜ ਤੋਂ ਹੁਣ ਇਹ ਸਾਡਾ ਇੱਕ ਹੋਰ ਪ੍ਰੋਜੈਕਟ।
ਕੀ ਟਾਈਮਿੰਗ ਹੋਊਗੀ ਜੀ ਇਹਦੀ, ਅਹ ਕਿੰਨੇ ਟਾਈਮ ਦੇ ਵਿੱਚ ਆਇਆ ਕਰੂਗੇ?
ਹਾਂਜੀ, ਇਹ ਟਾਈਮਿੰਗ ਸਾਡੀ ਹੋਏਗੀ ਲਗਭਗ ਸਾਢੇ ਬਾਰਾਂ ਵਜੇ ਤੋਂ ਲੈ ਕੇ ਸ- ਅ, ਇੱਕ ਸਵਾ ਇੱਕ ਵਜੇ ਤੱਕ। ਸਾਢੇ ਗਿਆਰਾਂ ਵਜੇ ਆਉਣਾ ਇੱਥੇ? ਅੱਛਾ, ਹਾਂਜੀ, ਸਾਢੇ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਇੱਥੇ ਅਸੀਂ ਆਉਣਗੇ ਤੇ ਸੌ, ਹਾਂਜੀ, ਇੱਕ ਟਾਈਮ ਦਿਨ ਨੂੰ ਦੁਪਹਿਰ ਦਾ ਖਾਣਾ ਤੇ ਲਗਭਗ ਸੌ ਲੋਕਾਂ ਵਾਸਤੇ ਜਿਹੜਾ ਹੈਗਾ ਇਹ ਖਾਣਾ ਡਿਸਟ੍ਰੀਬਿਊਟ ਕੀਤਾ ਜਾਏਗਾ।
ਸੇਵਾ ਸ਼ੁਰੂ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਐਸਐਮਓ ਸਿਵਲ ਹਸਪਤਾਲ ਸਮਰਾਲਾ। ਅੱਜ ਆਪਣੇ ਹੈਵਨਲੀ ਹੋਮਸ ਦੋਰਾਹਾ ਜਿਹੜੇ ਹੈ, ਇਹ ਆਪਣੇ ਚੈਰੀਟੇਬਲ ਟਰਸਟ, ਇਹ ਪਹਿਲਾਂ ਵੀ ਲੋਕਾਂ ਦੀ ਐਵੇਂ ਸੇਵਾ ਕਰਦੇ ਆ, ਤੋਂ ਇਹਨਾਂ ਨੇ ਅੱਜ ਬ੍ਰਹਮ ਭੋਜ ਸ਼ੁਰੂ ਕੀਤਾ ਹੈ, ਅ, ਸਿਵਲ ਹਸਪਤਾਲ ਸਮਰਾਲੇ ਵਿੱਚ। ਜਿੱਥੇ ਵੀ ਗਰੀਬ ਤੇ ਲੋੜਵੰਦ ਮਰੀਜ਼ ਆਉਂਦੇ ਆ ਦੂਰ ਦੁਰਾਡੇ ਇਲਾਕਿਆਂ ਤੋਂ, ਉਹਨਾਂ ਨੂੰ ਇਹ ਆਪਣਾ ਲੰਗਰ ਦੇਣਗੇ ਤੇ ਉਹਨਾਂ ਦੀ ਸੇਵਾ ਕਰਨਗੇ, ਤੇ ਇਹ ਬਹੁਤ ਹੀ ਵਧੀਆ ਇਹਨਾਂ ਵੱਲੋਂ ਉਪਰਾਲਾ ਹੈ। ਇਸ ਕਰਕੇ ਮੈਂ ਇਹਨਾਂ ਦੇ ਚੈਰੀਟੇਬਲ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਉਹਨਾਂ ਦੇ ਚੇਅਰਮੈਨ ਸਾਹਿਬ ਕੀ ਨਾਮ ਸੀ?
ਅਨਿਲ ਕੁਮਾਰ ਮੁੰਗਾ ਜੀ।
ਅਨਿਲ ਕੁਮਾਰ ਮੋਂਗਾ ਜੀ ਦਾ ਖਾਸ ਕਰਕੇ ਬਹੁਤ ਧਿਆਨ ਅ, ਕਰਦਾ, ਤੇ ਸਾਡੇ ਆਪਣੇ ਸਮਰਾ ਸਾਹਿਬ ਅ, ਇਹ ਬਹੁਤ ਦਿਲਚਸਪੀ ਲੈਂਦੇ ਨਾਲ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
Dream and Beauty Charitable Trust, Heavenly Palace, Doraha.
Dream and Charitable Beauty Charitable Trust, Heavenly Palace, Doraha, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਹ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਮਾਜ ਵਿੱਚ ਜਿਹੜੀਆਂ ਵੀ ਸੰਸਥਾਵਾਂ ਲੋਕਾਂ ਦੀ ਸੇਵਾ ਕਰਦੀ ਹੈ, ਅ, ਉਹਨਾਂ ਦੇ ਨਾਲ ਹੀ ਆਪਣਾ ਸਮਾਜ ਚੱਲਦਾ ਹੈ, ਤੇ ਅਸੀਂ ਅ, ਚਾਹੁੰਦੇ ਹਾਂ ਕਿ ਇਹਨਾਂ ਨਾਲ ਜਿਹੜੀ ਸਾਡੀ ਐਸੋਸੀਏਸ਼ਨ ਹੈ ਉਹ ਹੋਰ ਡੂੰਘੀ ਹੋਵੇ।
ਇਹ ਸੇਵਾ ਸ਼ੁਰੂ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਅਮਨ।
ਮੈਂ ਸ਼ਿਵ ਕੁਮਾਰ ਸ਼ਿਵਲੀ, ਪ੍ਰਧਾਨ, ਮਾਛੀਵਾੜਾ ਸਾਹਿਬ ਸੋਸ਼ਲ ਵੈਲਫੇਅਰ ਸੁਸਾਇਟੀ ਐਨਜੀਓ ਤੋਂ। ਇਹ ਅੱਜ ਇੱਥੇ HEAVENLY PALACE ਦੋਰਾਹਾ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ। ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਨੇ ਜਾਂ ਉਹਨਾਂ ਦੇ ਨਾਲ ਜਿਹੜੇ ਅਟੈਂਡੈਂਟ ਨੇ, ਜਿਹੜੇ ਲੋਕ ਆਉਂਦੇ ਨੇ ਜਾਂ ਹੋਰ ਵੀ ਕੋਈ ਨੇ, ਉਹਨਾਂ ਲਈ ਅੱਜ ਉਹਨਾਂ ਦੀ ਲੰਗਰ ਸੇਵਾ ਸ਼ੁਰੂ ਹੋਈ ਆ, ਜੋ ਸਾਢੇ ਗਿਆਰਾਂ ਵਜੇ ਇੱਥੇ ਲੰਗਰ ਦੁਪਹਿਰ ਨੂੰ ਪਹੁੰਚ ਜਾਇਆ ਕਰੇਗਾ ਤੇ ਇੱਥੇ ਸਾਰਿਆਂ ਨੂੰ ਡਿਸਟਰੀਬਿਊਟ ਹਸਪਤਾਲ ਵੱਲੋਂ ਕਰਤਾ ਜਾਊਗਾ। ਬੜਾ ਵਧੀਆ ਉਪਰਾਲਾ। ਇਹ ਪਹਿਲਾਂ ਵੀ ਕਾਫੀ ਇਹਨਾਂ ਦਾ ਲੰਗਰ ਚੱਲ ਰਿਹਾ, ਸਿਵਲ ਹਸਪਤਾਲ ਲੁਧਿਆਣੇ ਵੀ ਚੱਲ ਰਿਹਾ, ਖੰਨੇ ਵੀ ਚੱਲ ਰਿਹਾ। ਅੱਠ ਹਜ਼ਾਰ ਬੰਦੇ ਨੂੰ ਸ਼ਾਇਦ ਅੱਜ ਕੱਲ੍ਹ ਵੀ ਇਹ ਰੋਜ਼ ਲੰਗਰ ਦੀ ਸੇਵਾ ਕਰ ਰਿਹਾ। ਲੰਗਰ ਵੀ ਤੁਸੀਂ ਦੇਖੋਗੇ ਆਪ ਵੀ, ਜੋ ਜਿਨ੍ਹਾਂ ਦੇ ਜਿਹੜੇ ਇਹਦੇ ਚੇਅਰਮੈਨ ਸਾਹਿਬ ਨੇ ਜਾਂ ਇਹਦੇ ਡਾਇਰੈਕਟਰ ਸਾਹਿਬ ਨੇ, ਜਿਹੜਾ ਲੰਗਰ ਉਹ ਖਾਂਦੇ ਨੇ ਉਹੀ ਆਮ ਬੰਦਿਆਂ ਲਈ ਵਰਤਾਉਣ ਲਈ ਭੇਜਿਆ ਜਾਂਦਾ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਤਾਂ ਕਹਿੰਦਾ, ਜਿਹੜੀਆਂ ਬੜੇ ਬੜੀਆਂ ਸੰਸਥਾਵਾਂ ਬਹੁਤ ਹੋਰ ਵਧੀਆ ਕੰਮ ਕਰਦੇ ਆ, ਜਿੱਦਾਂ ਇਸ ਤਰ੍ਹਾਂ ਸਿਵਲ ਹਸਪਤਾਲਾਂ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ, ਜਾਂ ਜਿਹੜੀਆਂ ਸਲੱਮ ਬਸਤੀਆਂ ਨੇ, ਜਿਹੜੇ ਜਿਨ੍ਹਾਂ ਦਾ ਕੋਈ ਹੈ ਨਹੀਂ, ਜਿਹੜੇ ਵਿਚਾਰੇ ਰੋਡ ਤੇ ਸਮਾਨ ਇਕੱਠਾ ਕਰਦੇ ਨੇ ਜਾਂ ਕੁਛ ਇਹੋ ਜਿਹੇ ਨੇ, ਉਹਨਾਂ ਨੂੰ ਇਹ ਇਹ ਦੇਣਾ ਚਾਹੀਦਾ ਲੰਗਰ। ਤੇ ਆਮ ਜਿੱਥੇ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਉੱਥੇ ਦੇਣ ਦੀ ਲੋੜ ਨਹੀਂ ਸਿਵਲ ਹਸਪਤਾਲਾਂ ਦੇ ਵਿੱਚ, ਕਿਉਂਕਿ ਗਰੀਬ ਪੇਸ਼ੈਂਟ ਹੀ ਜ਼ਿਆਦਾ ਆਉਂਦਾ, ਉਹਨਾਂ ਦੇ ਨਾਲ ਜਿੰਨੇ ਅਟੈਂਡੈਂਟ ਹੁੰਦੇ ਆ, ਉਹਨਾਂ ਨੂੰ ਇਹ ਲੰਗਰ ਦੀ ਸੇਵਾ ਬਹੁਤ ਬੜੀ ਹੈ। ਮੈਂ ਬਹੁਤ ਡੀਜੀਐਮ ਸਾਹਿਬ ਆਏ ਸੀ, ਬੜੀ ਮੁਬਾਰਕਬਾਦ ਆ ਉਹਨਾਂ ਨੂੰ ਜਿਨ੍ਹਾਂ ਨੇ ਇੰਨਾ ਵਧੀਆ ਚੰਗਾ ਕੰਮ ਕੀਤਾ। ਬੜਾ ਸਭ ਤੋਂ ਬੜਾ thanks SMO Sardar Tarkjot Singh ji ਸਮਰਾਲਾ ਵਾਲਿਆਂ ਦਾ, ਜਿਨ੍ਹਾਂ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਤੇ ਉਹਨਾਂ ਦੀ ਇੰਨੀ ਨਾਲ ਰਲ ਕੇ ਕੰਮ ਸ਼ੁਰੂ ਕਰਾਇਆ।
ਕੀ ਨਾਮ ਆ ਜੀ ਆਪਣੀ ਜਿਹੜੀ ਸੇਵਾ ਕੀਤੀ
Dream and Beauty Charitable Trust, ਇਹ ਸਾਡੀ ਨਾ ਅਠਾਈ ਸਾਲ ਪੁਰਾਣੀ ਚੈਰੀਟੇਬਲ ਸੰਸਥਾ ਹੈਗੀ। ਇਹਦੇ 'ਚ ਅਸੀਂ ਕਈ ਪ੍ਰੋਗਰਾਮ, ਛੇ ਪ੍ਰੋਗਰਾਮ ਚਲਾਉਂਦੇ ਹੈਗੇ ਆ। ਉਹਦੇ 'ਚ ਇੱਥੇ ਜਿਹੜਾ ਅਸੀਂ ਪ੍ਰੋਗਰਾਮ ਅ, ਸ਼ੁਰੂ ਕੀਤਾ ਅੱਜ ਤੋਂ, ਉਹਦਾ ਨਾਮ ਹੈ ਬ੍ਰਹਮਭੋਗ। ਉਹ ਹੰਗਰ ਐਲੀਵੇਸ਼ਨ ਪ੍ਰੋਗਰਾਮ ਹੈ। ਉਹ ਅਸੀਂ ਲੁਧਿਆਣਾ ਔਰ ਉਹਦੇ ਪਿੰਡਾਂ ਦੇ ਆਸ-ਪਾਸ ਵੀ ਚਲਾਉਂਦੇ ਆ। ਸਾਡਾ ਕਰੀਬ ਕਰੀਬ ਅੱਠ ਹਜ਼ਾਰ ਖਾਣਾ ਰੋਜ਼ ਫ੍ਰੀ ਅਸੀਂ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ ਆਪਣੇ ਆਸ-ਪਾਸ ਦੇ ਪਿੰਡਾਂ ਵਿੱਚ। ਹਸਪੀਟਲ ਇੱਕ ਐਸੀ ਜਗ੍ਹਾ ਹੈ ਜਿਹਦੇ 'ਚ ਕਿ ਮਰੀਜ਼ ਹੁੰਦੇ ਨੇ, ਉਹਨਾਂ ਦੇ ਅਟੈਂਡੈਂਟ ਵੀ ਹੁੰਦੇ ਨੇ, ਉਹਨਾਂ ਨੂੰ ਮਿਲਣ ਵਾਲੇ ਵੀ ਆਉਂਦੇ ਨੇ। ਅਸੀਂ ਅੱਜ ਇੱਥੋਂ ਜਿਹੜੀ ਸ- ਸੇਵਾ ਸ਼ੁਰੂ ਕੀਤੀ ਹੈ, ਉਹ ਸੌ ਬੰਦਿਆਂ ਨਾਲ ਸ਼ੁਰੂ ਕੀਤੀ ਹੈ ਔਰ ਅਸੀਂ ਇਹਨੂੰ ਤਿੰਨ ਸੌ ਚਾਰ ਸੌ ਜਿੰਨੀ ਹੋਏਗੀ ਉਹ ਵਧਾਉਣ ਵਾਸਤੇ ਸਾਡੇ ਕੋਲ ਕੋਈ ਇਹਦੀ ਰਿਸੋਰਸਿਸ ਦੀ ਕਮੀ ਨਹੀਂ ਹੈਗੀ। ਇੱਥੇ ਅਸੀਂ ਜਿਹੜਾ ਖਾਣਾ ਸਰਵ ਕਰਾਂਗੇ, ਉਹਦੇ 'ਚ ਅਸੀਂ ਪੂਰਾ ਨਿਊਟ੍ਰੀਸ਼ੀਅਸ ਫੂਡ ਹੈਗਾ, ਹਾਈਜੀਨਿਕ ਫੂਡ ਹੈਗਾ, ਸਾਫ ਸੁਥਰਾ ਔਰ ਗਰਮ ਖਾਣਾ। ਉਹਦੇ 'ਚ ਰਾਈਸ ਵੀ ਹੈਗੇ ਨੇ, ਰੋਟੀ ਵੀ ਹੈਗੀ, ਦਾਲ ਹੈਗੀ, ਸਬਜ਼ੀ ਹੈਗੀ, ਸਲਾਦ ਵੀ ਹੈਗਾ। ਇੱਕ ਤਰ੍ਹਾਂ ਦਾ ਮਤਲਬ ਪੂਰਾ ਮੀਲ ਇੱਕ ਅ, ਬੰਦੇ ਨੂੰ ਜਿਹੜਾ ਹੈ ਉਹ ਅਸੀਂ ਇੱਥੇ ਸਰਵ ਕਰਾਂਗੇ। ਇਸ ਤਰ੍ਹਾਂ ਦੇ ਸਾਡੇ ਕਈ ਪ੍ਰੋਗਰਾਮ ਹੋਰ ਚੱਲਦੇ ਨੇ ਤੇ ਇਹਦੇ 'ਚ ਅਸੀਂ ਤੁਹਾਡੇ ਲੋਕਾਂ ਦੇ ਥਰੂ ਰਿਕੁਐਸਟ ਕਰਦੇ ਹਾਂ ਕਿ ਕਿਸੇ ਹੋਰ ਜਗ੍ਹਾ ਵੀ ਤੁਹਾਨੂੰ ਲੰਗਰ ਦੀ ਜ਼ਰੂਰਤ ਹੋਏ ਕੋਈ ਹੌਸ ਅਸੀਂ ਲੁਧਿਆਣਾ ਦੇ ਆਸ-ਪਾਸ ਸਲਮਸ ਵਿੱਚ, ਆਸ-ਪਾਸ ਦੇ ਸਕੂਲਾਂ ਵਿੱਚ, ਹਸਪੀਟਲ ਵਿੱਚ ਇਹ ਆਲਰੇਡੀ ਜਾ ਰਿਹਾ।
ਤੁਸੀਂ ਸਮਰਾਲੇ ਦੇ ਵਿੱਚ ਸ਼ੁਰੂ ਕੀਤਾ ਜਾਂ ਹੋਰ ਵੀ ਹੈ ਹਸਪੀਟਲ?
ਮੈਂ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ, ਅੱਠ ਹਜ਼ਾਰ ਖਾਣਾ ਅਸੀਂ ਹਾਲੀ ਵੀ ਡਿਸਟ੍ਰੀਬਿਊਟ ਕਰ ਰਹੇ ਹਾਂ ਔਰ ਸਾਨੂੰ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਵੀ ਕਰਨ ਵਿੱਚ ਸਾਡੇ ਕੋਲ ਸਾਰਾ ਅਰੇਂਜਮੈਂਟ ਹੈਗਾ ਔਰ ਸਾਡੀ ਆਪਣੀ ਇੱਛਾ ਹੈਗੀ ਕਿ ਵੀ ਇਹ ਅਸੀਂ ਜਿੰਨਾ ਹੋਰ ਸੇਵਾ ਕਰ ਸਕੀਏ ਪਬਲਿਕ ਦੀ, ਉਹਦੇ ਵਾਸਤੇ ਅਸੀਂ।
ਜਿਹੜਾ ਸਮਰਾਲੇ ਖਾਣਾ ਆਊਗਾ, ਉਹ ਇੱਕ ਟਾਈਮ ਆਊਗਾ ਜੀ ਜਾਂ ਦੋ ਟਾਈਮ ਆਊਗਾ?
ਸਮਰਾਲਾ ਜਿਹੜਾ ਖਾਣਾ ਅਸੀਂ ਇੱਕ ਟਾਈਮ ਭੇਜ ਰਹੇ ਹਾਂ, ਦੁਪਹਿਰ ਦਾ ਖਾਣਾ ਭੇਜ ਰਹੇ ਹਾਂ। ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ ਹੋਰ ਸੰਸਥਾ ਸ਼ਾਮ ਨੂੰ ਦੇ ਰਹੀ ਹੈ, ਪਰ ਅਗਰ ਐਸੀ ਕੋਈ ਹੋਏ ਤੇ ਸ਼ਾਮ ਨੂੰ ਅਸੀਂ ਖਿਚੜੀ ਬਣਾ ਕੇ ਭੇਜਦੇ ਹਾਂ ਤੇ ਅਗਰ ਹੋਏਗੀ ਤੇ ਉਹ ਪੈਕਡ ਖਿਚੜੀ ਦੇ ਹੁੰਦੇ ਨੇ ਜਿਹੜੇ, ਉਹ ਅਸੀਂ ਇੱਥੇ ਉਹ ਵੀ ਭੇਜ ਸਕਦੇ ਹਾਂ। ਜਿੰਨੀ ਜ਼ਰੂਰਤ ਹੋਏਗੀ ਅਸੀਂ ਇਹਨੂੰ ਵਧਾ ਸਕਦੇ ਹਾਂ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੋਏਗਾ ਕਿ ਦੇਖੋ ਜੀ, ਅ, ਕਹਿੰਦੇ ਨਾ ਮਾਨਵ ਸੇਵਾ ਤੇ ਜਿਹੜੀ ਉਹ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਤੇ ਸਾਡਾ ਸੰਸਥਾ ਜਿਹੜੀ ਹੈਗੀ Dream and Beauty Charitable Trust, ਉਹਨਾਂ ਦੇ ਚੇਅਰਮੈਨ ਹੈਗੇ ਨੇ ਅਨਿਲ ਕੇ ਮੋਂਗਾ ਜੀ। ਸਾਡਾ ਸਭ ਦਾ ਇੱਕੋ ਹੀ ਮਕਸਦ ਹੈਗਾ ਕਿ ਅਸੀਂ ਜਿੰਨੀ ਸੇਵਾ ਚਾਹੇ ਖਾਣੇ ਦੇ ਥਰੂ ਹੋਏ, ਅਸੀਂ ਦਵਾਈਆਂ ਦੇ ਥਰੂ ਕਰਦੇ ਹਾਂ, ਔਰਫਨੇਜ ਸਾਡੀ ਹੈਗੀ ਉਹਦੇ ਥਰੂ ਕਰਦੇ ਹਾਂ, ਬੱਚਿਆਂ ਨੂੰ ਪੜ੍ਹਾਈ ਦਿੰਦੇ ਹਾਂ ਤੇ senior citizen old age home ਵੀ ਅਸੀਂ ਚਲਾਉਂਦੇ ਹਾਂ। ਤੇ ਜਿੱਥੇ ਵੀ ਸਾਡੀ ਜ਼ਰੂਰਤ ਪਏਗੀ, ਅਸੀਂ ਜਿਹੜਾ ਆਪਣਾ ਕੰਮ ਕਰ ਰਹੇ ਹਾਂ, ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਦੇਖ ਕੇ ਬਾਕੀ ਹੋਰ ਵੀ ਕੋਈ ਜੋ ਲੋਕ ਕਰਨਾ ਚਾਹਣ, ਉਹ ਵੀ ਉਤਸ਼ਾਹਿਤ ਹੁੰਦੇ ਨੇ ਔਰ ਇਹ ਮਤਲਬ ਸੇਵਾ ਜਿਹੜਾ ਪਰਮੋ ਧਰਮ ਵਾਲੀ ਜਿਹੜੀ ਗੱਲ ਹੈ, ਅਸੀਂ ਉਹਦੇ ਵਾਸਤੇ ਹੀ ਕਰ ਰਹੇ ਹਾਂ।